ਹੁਣ ਤੁਹਾਡਾ ਰਿਜ਼ਲਟ ਆਇਆ, ਤੁਸੀਂ ਪੰਜਾਬ ਵਿੱਚੋਂ ਦਸਵੇਂ ਰੈਂਕ ਦੇ ਵਿੱਚੋਂ ਆ ਤੇ ਜ਼ਿਲ੍ਹੇ ਵਿੱਚੋਂ ਤੀਜੇ ਨੰਬਰ ਤੇ ਤੇ ਬਲਾਕ ਵਿੱਚੋਂ ਪਹਿਲੇ ਤੇ ਤਹਿਸੀਲ ਵਿੱਚੋਂ ਵੀ ਪਹਿਲੇ ਤੇ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਹੋ ਰਹੀ ਆ ਪਹਿਲਾਂ ਤਾਂ, ਅਤੇ ਇਹ 'ਚ ਤਾਂ ਮੇਰੇ ਫੈਮਿਲੀ ਦਾ ਸਪੋਰਟ ਆ, ਟੀਚਰਸ ਦਾ ਸਪੋਰਟ ਆ, ਜਿਹਨੇ ਮੈਨੂੰ ਮੇਰੀ ਮਤਲਬ ਹਰੇਕ ਪ੍ਰੋਬਲਮ ਦਾ ਸੋਲਿਊਸ਼ਨ ਕੀਤਾ।
ਤੁਹਾਡਾ ਨਹੀਂ ਮਨ ਕੀਤਾ ਜਾਂ ਦਿਮਾਗ ਵਿੱਚ ਆਇਆ ਵੀ ਤੁਸੀਂ ਵੀ ਆਈਲੈਟਸ ਕਰਕੇ ਬਾਹਰ ਜਾਓ?
ਨਹੀਂ, ਮੇਰੇ ਪੇਰੈਂਟਸ ਨੇ ਇਹੀ ਕਿਹਾ ਕਿ ਜੇ ਤੁਸੀਂ ਇੱਥੇ ਪੜ੍ਹ ਲੂੰਗੇ।
ਸੋਸ਼ਲ ਮੀਡੀਆ, ਸੋਸ਼ਲ ਪਲੇਟਫਾਰਮਾਂ ਤੇ ਤੁਸੀਂ ਨਹੀਂ ਹੋ?
ਨਹੀਂ।
ਤੇ ਤੁਹਾਡੇ ਤੋਂ ਆਪਣਾ ਫੋਨ ਹੈਗਾ ਜਾਂ ਨਹੀਂ?
ਨਹੀਂ।
ਜਿਹੜੀ ਪਹਿਲਾਂ ਜ਼ਿੰਦਗੀ ਸੀ ਵੀ ਜਦੋਂ ਤੁਸੀਂ ਪੜ੍ਹਦੇ ਸੀਗੇ, ਰਿਜ਼ਲਟ ਆਉਣ ਤੋਂ ਪਹਿਲਾਂ ਉਹ ਸੌਖੀ ਸੀ ਜਾਂ ਹੁਣ ਜਿਹੜੀ ਪ੍ਰੈਸ਼ਰ ਤੁਹਾਡੇ ਤੇ ਹੈਗਾ, ਇਹ ਕਿੱਦਾਂ ਹੈਂਡਲ ਕਰੋਗੇ ਤੁਸੀਂ?
ਹਾਂਜੀ, ਜਿੱਦਾਂ ਇੱਕ ਇਮੇਜ ਬਣ ਜਾਂਦੀ ਹੈ ਕਿ ਇਹ ਬੱਚਾ ਪੜ੍ਹਨ ਵਾਲਾ ਆ, ਅਤੇ ਉਸ ਇਮੇਜ ਨੂੰ ਬਰਕਰਾਰ ਰੱਖਣਾ ਬਹੁਤ ਔਖਾ ਆ ਅਤੇ ਉਹ ਲਈ ਮਿਹਨਤ ਕਰਨੀ ਪੈਂਦੀ। ਹੁਣ ਮੈਨੂੰ ਇਹ ਆ ਕਿ ਜਿੱਦਾਂ ਮੇਰੀ ਜੋ ਇਮੇਜ ਬਣੀ ਆ, ਮੈਂ ਉਹ 'ਤੇ ਹੀ ਰਵਾਂ। ਜਿਹੜਾ ਸਾਡਾ ਯੂਥ ਬਾਹਰ ਜਾ ਰਿਹਾ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਪੰਜਾਬ ਦੇ ਵਿੱਚ ਵੀ ਵਧੀਆ ਫਿਊਚਰ ਹੈ ਅਤੇ ਇੱਥੇ ਰਹਿ ਕੇ ਹੀ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਬਹੁਤ ਕੁਛ ਹੋ ਸਕਦਾ ਆ, ਅਤੇ ਸੁਪਨੇ ਵੱਡੇ ਦੇਖਣੇ ਚਾਹੀਦੇ ਆ ਅਤੇ ਮਿਹਨਤ ਨਾਲ ਹੀ ਸਭ ਕੁਛ ਹੁੰਦਾ।
ਤੁਸੀਂ ਦੇਖ ਰਹੇ ਹੋ Punjabi Studio, ਮੈਂ ਤੁਹਾਡਾ ਹੋਸਟ ਤੇ ਦੋਸਤ ਸੰਜੀਵ ਭਾਟਾ। ਹੁਸ਼ਿਆਰਪੁਰ ਦਾ ਇੱਕ ਛੋਟਾ ਜਿਹਾ ਪਿੰਡ ਭਾਲਟਾ ਗਣੇਸ਼ਪੁਰ, ਜਿੱਥੋਂ ਦੀ ਬੱਚੀ ਸਾਡੇ ਕੋਲ ਬੈਠੀ ਗਿਆ ਰੀਤਿਕਾ, ਉਸ ਨੇ ਛੇ ਸੌ ਛੱਤੀ ਨੰਬਰ ਛੇ ਸੌ ਪੰਜਾਹ ਵਿੱਚੋਂ ਲੈ ਕੇ ਆਪਣੇ ਜ਼ਿਲ੍ਹੇ ਦਾ, ਆਪਣੇ ਪਰਿਵਾਰ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ। ਦਸਵੀਂ ਦਾ ਰਿਜ਼ਲਟ ਆਇਆ, ਇਹ ਜ਼ਿਲ੍ਹੇ ਵਿੱਚੋਂ ਤੀਜੇ ਨੰਬਰ ਤੇ ਤੇ ਬਲਾਕ ਤੇ ਤਹਿਸੀਲ ਵਿੱਚੋਂ ਪਹਿਲੇ ਨੰਬਰ ਤੇ ਆਈ ਆ। ਤੇ ਅੱਜ ਗੱਲ ਕਰਾਂਗੇ ਬੱਚੀ ਦੇ ਨਾਲ ਤੇ ਜਾਣਦੇ ਹਾਂ ਪਹਿਲਾਂ ਇਹਨਾਂ ਦਾ ਪਰਿਵਾਰਕ ਪਿਛੋਕੜ ਕੀ ਆ, ਇਹਨਾਂ ਨੂੰ ਪੜ੍ਹਾਈ ਕਰਨ ਵਿੱਚ ਕੀ ਸਮੱਸਿਆਵਾਂ ਆਈਆਂ ਜਾਂ ਹੋਰ ਕੀ ਇਹਨਾਂ ਦੇ ਵਿਊ ਨੇ। ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਜੀ। ਪਹਿਲਾਂ ਤੁਸੀਂ ਦਰਸ਼ਕਾਂ ਨੂੰ ਆਪਣਾ ਨਾਮ ਦੱਸ ਦਿਓ ਜੀ, ਤੁਹਾਡਾ ਪੂਰਾ ਨਾਮ ਕੀ ਆ
ਮੇਰਾ ਨਾਮ ਰੀਤਿਕਾ।
ਤੇ ਤੁਸੀਂ ਕਿਸ ਪਿੰਡ ਤੋਂ ਬਿਲੋਂਗ ਕਰਦੇ ਹੋ?
ਮੈਂ ਪਿੰਡ ਗਣੇਸ਼ਪੁਰ ਭਾਟਾ, ਤਹਿਸੀਲ ਗੜ੍ਹਸ਼ੰਕਰ।
ਤੁਸੀਂ ਜਿਹੜੀ ਦਸਵੀਂ ਆ ਕਿਸ ਸਕੂਲ ਵਿੱਚੋਂ ਪਾਸ ਕੀਤੀ ਆ?
Guru Nanak public school Mahilpur.
Guru Nanak public school Mahilpur. ਤੇ ਉਹ ਜਿੱਦਾਂ ਤੁਸੀਂ ਸਕੂਲ ਵਿੱਚ ਵੀ ਚੰਗੇ ਹੋਵੋਗੇ, ਹੁਣ ਤੁਹਾਡਾ ਰਿਜ਼ਲਟ ਆਇਆ, ਤੁਸੀਂ ਪੰਜਾਬ ਵਿੱਚੋਂ ਦਸਵੇਂ ਰੈਂਕ ਦੇ ਵਿੱਚੋਂ ਆ ਤੇ ਜ਼ਿਲ੍ਹੇ ਵਿੱਚੋਂ ਤੀਜੇ ਨੰਬਰ ਤੇ ਤੇ ਬਲਾਕ ਵਿੱਚੋਂ ਪਹਿਲੇ ਤੇ ਤਹਿਸੀਲ ਵਿੱਚੋਂ ਵੀ ਪਹਿਲੇ ਤੇ ਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਹੋ ਰਹੀ ਆ ਪਹਿਲਾਂ ਤਾਂ, ਅਤੇ ਇਹ 'ਚ ਤਾਂ ਮੇਰੇ ਫੈਮਿਲੀ ਦਾ ਸਪੋਰਟ ਆ, ਟੀਚਰਸ ਦਾ ਸਪੋਰਟ ਆ, ਜਿਹਨੇ ਮੈਨੂੰ ਮੇਰੀ ਮਤਲਬ ਹਰੇਕ ਪ੍ਰੋਬਲਮ ਦਾ ਸੋਲਿਊਸ਼ਨ ਕੀਤਾ ਅਤੇ ਹਮੇਸ਼ਾ ਮੇਰੀ ਹੈਲਪ ਕੀਤੀ।
ਤੁਸੀਂ ਫੈਮਿਲੀ ਦੀ ਗੱਲ ਕੀਤੀ, ਫੈਮਿਲੀ ਵਿੱਚ ਤੁਹਾਡੇ ਵਿੱਚ ਕੌਣ ਕੌਣ ਨੇ?
ਮੇਰੇ ਮਦਰ, ਫਾਦਰ ਅਤੇ ਮੇਰਾ ਬ੍ਰਦਰ ਹੈ, ਇੱਕ ਮੇਰੇ ਗ੍ਰੈਂਡਮਦਰ ਨੇ।
ਅੱਛਾ, ਉਹਨਾਂ ਦੀ ਸਪੋਰਟ ਬਹੁਤ ਰਹੀ ਆ।
ਹਾਂਜੀ।
ਜਿੱਦਾਂ ਹੁਣ ਅੱਜ ਤੁਸੀਂ ਦਸਵੀਂ ਪਾਸ ਕਰ ਲਈ ਆ, ਹੁਣ ਤੁਸੀਂ ਜ਼ਿੰਦਗੀ ਦਾ ਨਵਾਂ ਸਫ਼ਰ ਸ਼ੁਰੂ ਕਰਨਾ ਆ, ਹੁਣ ਕੀ ਸੋਚਦੇ ਵੀ ਹੁਣ ਤੁਸੀਂ ਅੱਗੇ ਕੀ ਕਰਨਾ?
ਮੇਰਾ ਇਹੀ ਡਰੀਮ ਆ ਕਿ ਮੈਂ ਜੱਜ ਬਣਾ।
ਤੁਸੀਂ ਜੱਜ ਬਣਨਾ ਚਾਹੁੰਦੇ ਆ, ਤੇ ਜਿਹੜੀ ਹੁਣ ਤੁਸੀਂ ਅਗਲੀ ਪੜ੍ਹਾਈ ਆ ਉਹ ਕਿੱਥੋਂ ਸ਼ੁਰੂ ਕਰਨੀ ਆ, ਕਿੱਥੇ ਐਡਮਿਸ਼ਨ ਲਈ ਤੁਸੀਂ ਹੁਣ?
ਹਾਂਜੀ। ਮੈਂ girl senior secondary school Mahilpur ਤੋਂ ਐਡਮਿਸ਼ਨ ਲਈ ਆ, ਕਮਰਸ ਸਟਰੀਮ।
ਤੁਸੀਂ ਪਰਿਵਾਰ ਦੀ ਗੱਲ ਕੀਤੀ, ਤੁਹਾਡੇ ਪਰਿਵਾਰ ਵਿੱਚ ਸਾਰੇ ਪੜ੍ਹੇ ਲਿਖੇ ਨੇ?
ਹਾਂਜੀ, ਮੇਰੀ ਫੈਮਿਲੀ ਵੈਲ ਐਜੂਕੇਟਿਡ ਆ ਅਤੇ ਉਹਨਾਂ ਦਾ ਹੀ ਸਪੋਰਟ ਮੈਨੂੰ ਹਮੇਸ਼ਾ ਰਿਹਾ, ਉਹਨਾਂ ਕਰਕੇ ਮੈਂ ਇਹ ਮੁਕਾਮ ਹਾਸਿਲ ਕੀਤਾ।
ਤੁਸੀਂ ਦਸਵੀਂ ਵਿੱਚੋਂ ਬਹੁਤ ਚੰਗੇ ਨੰਬਰ ਲੈ ਕੇ ਪਾਸ ਹੋਏ ਆ। ਕਿਸੇ ਨਾ ਕਿਸੇ ਜਿਹੜਾ ਪਰਸਨ ਹੁੰਦਾ ਆ, ਉਹਦੇ ਡ੍ਰੀਮ ਦੇ ਵਿੱਚ ਜਾਂ ਉਹਦੇ ਖਿਆਲਾਂ ਦੇ ਵਿੱਚ ਕੋਈ ਇੱਦਾਂ ਦਾ ਇਨਸਾਨ ਹੁੰਦਾ ਜਿਹਦੇ ਤੋਂ ਮੋਟੀਵੇਟ ਹੁੰਦਾ। ਤੁਹਾਡੀ ਜ਼ਿੰਦਗੀ ਵਿੱਚ ਉਹ ਇਨਸਾਨ ਕੌਣ?
ਮੇਰੇ ਲਈ ਤਾਂ ਮੇਰੇ ਫਾਦਰ ਮਦਰ ਹੀ ਆ ਸਾਰਾ ਕੁਛ ਅਤੇ ਉਹਨਾਂ ਤੋਂ ਹੀ ਮੈਂ ਮੋਟੀਵੇਟ ਮੋਟੀਵੇਸ਼ਨ ਲਈ ਆ। ਉਹਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ ਅਤੇ ਮਤਲਬ ਹਮੇ ਹਰੇਕ ਮੇਰੀ ਪ੍ਰੋਬਲਮ ਦਾ ਸਲਿਊਸ਼ਨ ਕੀਤਾ।
ਜਦੋਂ ਤੁਹਾਡਾ ਰਿਜ਼ਲਟ ਆਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਤੁਸੀਂ ਇੰਨੇ ਅੱਛੇ ਮਾਰਕਸ ਲੈ ਕੇ ਪਾਸ ਹੋ ਗਏ ਆ, ਤੁਸੀਂ ਮੈਰਿਟ ਲਿਸਟ ਵਿੱਚ ਵੀ ਹੋ?
ਮੈਨੂੰ ਮੇਰੇ ਫਾਦਰ ਨੇ ਹੀ ਕਾਲ ਕਰਕੇ ਦੱਸਿਆ ਸੀ। ਮੈਨੂੰ ਉਦੋਂ ਨਹੀਂ ਪਤਾ ਸੀ ਕਿ ਰਿਜ਼ਲਟ ਆਇਆ, ਸਿਰਫ ਮੈਰਿਟ ਲਿਸਟ ਹੀ ਉਦੋਂ ਆਈ ਸੀ ਅਤੇ ਪਾਪਾ ਨੇ ਹੀ ਦੱਸਿਆ ਸੀ ਕਿ ਤੁਹਾਡਾ ਤੁਹਾਡੇ ਮਾਰਕਸ ਆਏ, ਤੁਸੀਂ ਸਕੂਲ ਕਾਲ ਕਰੋ। ਫਿਰ ਸਕੂਲੋਂ ਫੋਨ ਆਇਆ ਤਾਂ ਪਤਾ ਲੱਗਾ।
ਜਦੋਂ ਫਿਰ ਤੁਸੀਂ ਚੰਗੇ ਮਾਰਕਸ ਲੈ ਕੇ ਪਾਸ ਹੋ ਗਏ, ਪਿੰਡ ਵਿੱਚ ਵੀ ਤੁਹਾਡੇ ਖੁਸ਼ੀ ਦਾ ਮਾਹੌਲ ਬਣ ਗਿਆ ਹੋਣਾ, ਸਕੂਲ ਵਾਲਿਆਂ ਨੇ ਵੀ ਬਹੁਤ ਤੁਹਾਨੂੰ ਮੋਟੀਵੇਟ, ਉਤਸ਼ਾਹਿਤ ਕੀਤਾ। ਕੀ ਆਪਣੇ ਆਪ ਤੇ ਉਦੋਂ ਮਾਣ ਮਹਿਸੂਸ ਕੀਤਾ ਸੀ?
ਹਾਂਜੀ, ਮੈਨੂੰ ਇਹੀ ਸੀ ਕਿ ਹੁਣ tenth 'ਚੋਂ ਮਾਰਕਸ ਆਏ ਅਤੇ ਅੱਗੇ ਜਿਹੜੀਆਂ ਕਮੀਆਂ ਰਹਿ ਗਈਆਂ ਉਹ ਮੈਂ ਪਲੱਸ ਟੂ 'ਚ ਪੂਰੀਆਂ ਕਰਕੇ ਅਤੇ ਮੈਂ ਹੋਰ ਵਧੀਆ ਮਾਰਕਸ ਲਵਾਂ।
ਜਿੱਦਾਂ ਤੁਸੀਂ ਹੁਣ ਦਸਵੀਂ ਪਾਸ ਕਰ ਲਈ ਆ, ਅੱਜ ਕੱਲ੍ਹ ਦੀ ਜਿਹੜੀ ਯੂਥ ਵਾ, ਤੁਸੀਂ ਯੂਥ ਵਿੱਚ ਆਉਂਦੇ ਆ, ਸਾਰੇ ਇਹ ਸੋਚਦੇ ਬਈ ਪੰਜਾਬ ਨਹੀਂ ਰਹਿਣਾ, ਬਾਹਰ ਜਾਣਾ, ਕਿਉਂਕਿ ਪਹਿਲਾਂ ਹੁੰਦਾ ਸੀ ਬਈ ਪੰਜਾਬ ਦੇ ਵਿੱਚ ਪੰਜ ਦਰਿਆ ਵਗਦੇ ਸੀ, ਹੁਣ ਪੰਜਾਬ ਦੇ ਵਿੱਚ ਸੱਤ ਦਰਿਆ ਵਗਦੇ। ਛੇਵਾਂ ਦਰਿਆ ਜਿਹੜਾ ਆ ਉਹ ਨਸ਼ਿਆਂ ਦਾ ਹੋ ਗਿਆ ਤੇ ਸੱਤਵਾਂ ਦਰਿਆ ਜਿਹੜਾ ਉਹ ਆਈਲੈਟਸ ਦਾ ਹੋ ਗਿਆ। ਤੁਹਾਡਾ ਨਹੀਂ ਮਨ ਕੀਤਾ ਜਾਂ ਦਿਮਾਗ ਵਿੱਚ ਆਇਆ ਵੀ ਤੁਸੀਂ ਵੀ ਆਈਲੈਟਸ ਕਰਕੇ ਬਾਹਰ ਜਾਓ?
ਨਹੀਂ, ਮੇਰੇ ਪੇਰੈਂਟਸ ਨੇ ਇਹੀ ਕਿਹਾ ਕਿ ਜੇ ਤੁਸੀਂ ਇੱਥੇ ਪੜ੍ਹ ਲੂੰਗੇ, ਸਾਡਾ ਨਾਮ ਰੋਸ਼ਨ ਕਰੋ ਅਤੇ ਜੇ ਬਾਹਰ ਨਾਲੋਂ ਇੱਥੇ ਵਧੀਆ ਫਿਊਚਰ ਤੁਹਾਡਾ ਬਣ ਗਿਆ ਤਾਂ ਇੱਥੇ ਹੀ ਤੁਹਾਨੂੰ ਬਾਹਰ ਪੈ ਜਾਂਦਾ।
ਤੁਸੀਂ ਦਸਵੀਂ ਚੋਂ ਬਹੁਤ ਚੰਗੇ ਮਾਰਕਸ ਲਏ, ਕੀ ਕਦੀ ਟਿਊਸ਼ਨ ਜਿਹੜੀ ਆ ਉਹ ਤੁਸੀਂ ਕਿਸੇ ਸਬਜੈਕਟ ਦੀ ਪੜ੍ਹੀ?
ਨਹੀਂ, ਕਦੀ ਮਤਲਬ ਸ਼ੁਰੂ ਤੋਂ ਹੀ ਨਹੀਂ ਪੜ੍ਹੀ ਮੈਂ, ਕਦੀ ਟਿਊਸ਼ਨ ਗਈ ਨਹੀਂ।
ਤੇ ਤੁਸੀਂ ਇਹ ਗੱਲ ਸੱਚ ਬੋਲਦੇ ਆ ਵੀ ਤੁਸੀਂ ਕਦੀ ਟਿਊਸ਼ਨ ਕਿਸੇ ਸਬਜੈਕਟ ਦੀ ਵੀ ਨਹੀਂ ਲਈ?
ਨਹੀਂ।
ਦਰਸ਼ਕੋ, ਇਹ ਬਹੁਤ ਬੜੀ ਗੱਲ ਆ ਬਈ ਇਸ ਬੱਚੇ ਨੇ ਦਸਵੀਂ ਵਿੱਚੋਂ ਇੰਨੇ ਵਧੀਆ ਮਾਰਕਸ ਲਏ ਆ, ਉਹ ਵੀ ਬਗੈਰ ਟਿਊਸ਼ਨ ਤੋਂ। ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਬਈ ਆਪਾਂ ਆਪਣੇ ਬੱਚਿਆਂ ਨੂੰ ਹਜੇ ਸਾਡੇ ਨਰਸਰੀ ਜਾਂ ਪਹਿਲੀ ਜਾਂ ਫਸਟ ਵਿੱਚ ਇੱਕ ਬੱਚੇ ਹੁੰਦੇ ਆ, ਉਹਨਾਂ ਨੂੰ ਸਕੂਲ ਤੋਂ ਆਉਂਦੇ ਆ ਤਿੰਨ ਵਜੇ, ਢਾਈ ਵਜੇ, ਤਿੰਨ ਵਜੇ ਆਉਂਦੇ ਤੇ ਨਾਲ ਹੀ ਆਪਾਂ ਬਸਤਾ ਚੱਕ ਕੇ ਟਿਊਸ਼ਨ 'ਤੇ ਭੇਜ ਦਿੰਦੇ ਆ। ਉਹ ਇੰਨਾ ਜ਼ਿਆਦਾ ਬਰਡਨ ਆਪਣੇ ਬੱਚਿਆਂ 'ਤੇ ਪਾਉਂਦੇ ਆ ਵੀ ਆਪਾਂ ਕਹਿ ਨਹੀਂ ਸਕਦੇ। ਪਰ ਤੁਹਾਡੇ ਸਾਹਮਣੇ ਇੱਕ ਉਦਾਹਰਨ ਆ ਵੀ ਇਹ ਬੱਚਾ ਕਹਿੰਦਾ ਵੀ ਮੈਂ ਅੱਜ ਤੱਕ ਕਦੀ ਕੋਈ ਟਿਊਸ਼ਨ ਨਹੀਂ ਲਈ।
ਤੁਹਾਡੇ ਜਿਹੜੇ ਟੀਚਰ ਸੀ ਉਹ ਤੁਹਾਨੂੰ ਕਿੱਦਾਂ ਯਾਨੀ ਕਿ ਵਧੀਆ ਪੜ੍ਹਾਉਂਦੇ ਸੀ? ਕਿਸੇ ਕੋਈ ਖਾਸ ਜਿਹੜਾ ਟੀਚਰ ਆ ਜਿਹਨੂੰ ਤੁਸੀਂ ਆਪਣਾ ਵੀ ਕਹਿੰਦੇ ਸੀ ਵੀ ਆਹ ਟੀਚਰ ਵਰਗਾ ਤੁਸੀਂ ਬਣਨਾ ਚਾਹੁੰਦੇ ਆ?
ਇੱਕ ਸਾਡੇ ਮੈਥ ਦੇ ਟੀਚਰ ਸੀ ਸੁਖਵਿੰਦਰ ਮੈਮ ਅਤੇ ਸਾਡੇ ਇੰਚਾਰਜ ਅਲਕਾ ਮੈਮ, ਉਹਨਾਂ ਦਾ ਬਹੁਤ ਸਪੋਰਟ ਰਿਹਾ। ਸਾਨੂੰ ਸਾਇੰਸ ਕਰਵਾਉਂਦੇ ਸੀ ਪੂਨਮ ਮੈਮ, ਅਤੇ ਉਹਨੇ ਬਹੁਤ ਵਧੀਆ ਐਕਸਪਲੇਨ ਕੀਤਾ ਅਤੇ ਉਹਨਾਂ ਦੇ ਨਾਲ ਹੀ ਮੇਰੇ ਵਧੀਆ ਮਾਰਕਸ ਆਏ।
ਤੁਸੀਂ ਸੋਸ਼ਲ ਮੀਡੀਆ, ਅੱਜ ਕੱਲ੍ਹ ਜਿੱਦਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਕੀ ਤੁਸੀਂ ਫੋਨ ਦੀ ਵਰਤੋਂ ਕਰਦੇ ਆ?
ਨਹੀਂ, ਸਿਰਫ ਐਜੂਕੇਸ਼ਨਲ ਪਰਪਸ ਲਈ, ਤਾਂ ਕਿ ਮੇਰੀ ਨੌਲੇਜ ਦੇ ਵਿੱਚ ਵਾਧਾ ਹੋਵੇ, ਮੈਨੂੰ ਆਲੇ ਦੁਆਲੇ ਬਾਰੇ ਪਤਾ ਲੱਗੇ, ਇਸ ਲਈ ਕੀਤੀ।
ਸੋਸ਼ਲ ਮੀਡੀਆ, ਸੋਸ਼ਲ ਪਲੇਟਫਾਰਮਾਂ 'ਤੇ ਤੁਸੀਂ ਨਹੀਂ ਹੋ?
ਨਹੀਂ।
ਸਿਰਫ ਫੋਨ ਉਦੋਂ ਯੂਜ਼ ਕਰਦੇ ਜਦੋਂ ਤੁਹਾਨੂੰ ਲੋੜ ਹੋਵੇ ਜਾਂ ਤਾਂ ਤੁਹਾਡੇ ਕੋਈ ਆਨਲਾਈਨ ਕਲਾਸ ਲੱਗਣੀ ਹੋਵੇ, ਉਨਾ ਹੀ ਯੂਜ਼ ਕਰਦੇ ਆ।
ਹਾਂਜੀ।
ਤੇ ਤੁਹਾਡੇ ਤੋਂ ਆਪਣਾ ਫੋਨ ਹੈਗਾ ਜਾਂ ਨਹੀਂ?
ਨਹੀਂ।
ਤੁਹਾਡੇ ਤੋਂ ਆਪਣਾ ਫੋਨ ਨਹੀਂ, ਆਪਣੇ ਫਾਦਰ ਤੇ ਮਦਰ ਹੋਣਾ ਦਾ ਫੋਨ ਤੁਸੀਂ ਯੂਜ਼ ਕਰਦੇ ਆ।
ਹਾਂਜੀ।
ਤੁਹਾਡਾ ਜਿੱਦਾਂ ਪੜ੍ਹਾਈ ਦਾ ਕੀ ਟਾਈਮ ਸੀ, ਕਿੰਨੇ ਘੰਟੇ ਤੁਸੀਂ ਪੜ੍ਹਦੇ ਸੀ? ਇਸ ਸਥਾਨ ਤੱਕ ਪਹੁੰਚਣ ਲਈ ਤੁਸੀਂ ਕਿੰਨੀ ਮਿਹਨਤ ਕੀਤੀ?
ਸਕੂਲੋਂ ਆ ਕੇ ਪਹਿਲਾਂ ਤਾਂ ਇੱਕ ਘੰਟਾ ਡੇਢ ਘੰਟਾ ਰੈਸਟ ਕਰਨੀ, ਉਹ ਤੋਂ ਬਾਅਦ ਫਿਰ ਹੋਮਵਰਕ ਕਰਨ ਤੋਂ ਬਾਅਦ ਫਿਰ ਦਸ ਜਾਂ ਗਿਆਰਾਂ ਵਜੇ ਤੱਕ ਰਾਤ ਦੇ ਪੜ੍ਹ ਪੜ੍ਹਨਾ, ਫਿਰ ਉਸ ਤੋਂ ਬਾਅਦ ਫਿਰ ਰੈਸਟ ਕਰਕੇ ਫਿਰ ਸਵੇਰੇ ਦੋ ਜਾਂ ਤਿੰਨ ਵਜੇ ਉੱਠ ਜਾਣਾ।
ਜਿੱਦਾਂ ਕਿ ਸਾਡੀ ਗੁਰਬਾਣੀ ਵਿੱਚ ਆਉਂਦਾ, ਹੱਸਣਾ ਖੇਡਣਾ ਮਨ ਕਾ ਚਾਉ। ਤੁਹਾਡੀਆਂ ਕੀ ਕੀ ਹੌਬੀਜ਼ ਸੀ? ਤੁਸੀਂ ਦੱਸਿਆ ਵੀ ਤੁਸੀਂ ਸਕੂਲ ਤੋਂ ਆਣ ਕੇ ਇੱਕ ਘੰਟਾ ਰੈਸਟ ਕਰਦੇ ਸੀ, ਫਿਰ ਪੜ੍ਹਨ ਲੱਗ ਪੈਂਦੇ ਸੀ, ਰਾਤ ਨੂੰ ਵੀ ਪੜ੍ਹਦੇ ਸੀ ਤਾਂ ਸਵੇਰ ਨੂੰ ਉੱਠ ਕੇ ਫੇਰ ਪੜ੍ਹਨ ਲੱਗ ਪੈਂਦੇ ਸੀ। ਤੁਹਾਡੀਆਂ ਕੀ ਹੌਬੀਜ਼ ਨੇ ਵੀ ਜਾਂ ਤੁਸੀਂ ਕੋਈ ਸਪੋਰਟਸ ਕਰਦੇ ਸੀ?
ਫਰੀ ਟਾਈਮ 'ਚ ਮੈਂ ਨਿਊਜ਼ਪੇਪਰ ਜਾਂ ਮੈਗਜ਼ੀਨ ਰੀਡ ਕਰ ਲੈਂਦੀ ਸੀ ਅਤੇ ਮਾਇੰਡ ਫਰੈਸ਼ ਕਰਨ ਲਈ ਸ਼ਾਮ ਨੂੰ ਅੱਧਾ ਘੰਟਾ ਮਤਲਬ ਆਪਣੇ ਬ੍ਰਦਰ ਨਾਲ ਖੇਡ ਲੈਣਾ।
ਤੁਸੀਂ ਜਿੱਦਾਂ ਦੱਸਿਆ ਵੀ ਮੈਗਜ਼ੀਨ ਪੜ੍ਹਨਾ ਤੁਹਾਡੀ ਰੁਚੀ ਸੀ ਜਾਂ ਤੁਸੀਂ ਸਕੂਲੋਂ ਆਣ ਕੇ ਪੜ੍ਹਦੇ ਹੁੰਦੇ ਸੀ। ਜਿੱਦਾਂ ਆਪਾਂ ਪਿੰਡਾਂ ਵਾਲੇ ਬੱਚੇ ਆ, ਹੈ ਨਾ, ਪਿੰਡਾਂ ਦੇ ਬੱਚਿਆਂ ਨੂੰ ਸਾਰੇ ਘਰ ਦੇ ਕਹਿੰਦੇ ਹੁੰਦੇ ਤੁਸੀਂ ਆਹ ਕੰਮ ਸਾਡੇ ਨਾਲ ਹੈਲਪ ਕਰਾਓ, ਖਾਸ ਕਰਕੇ ਲੜਕੀਆਂ ਨੂੰ ਇਹ ਸੋਚਦੇ ਸਾਡੇ ਪਿੰਡਾਂ ਵਾਲੇ ਜਿਹੜੇ ਵੀ ਘਰ ਦਾ ਕੰਮ ਜਾਂ ਕਿਚਨ ਦਾ ਕੰਮ ਆਉਣਾ ਚਾਹੀਦਾ। ਕੀ ਤੁਸੀਂ ਆਪਣੀ ਮਦਰ ਦੇ ਨਾਲ ਰਸੋਈ ਦਾ ਜਾਂ ਸਾਫ਼ ਸਫਾਈ ਦਾ ਕੰਮ ਕਰਾ ਦਿੰਦੇ ਸੀ?
ਹਾਂਜੀ, ਮੈਂ ਕਿਚਨ 'ਚ ਹੈਲਪ ਕਰਵਾ ਦਿੰਦੀ ਸੀ ਅਤੇ ਕੁਕਿੰਗ ਵੀ ਮੇਰੀ ਇੱਕ ਹੋਬੀ ਆ, ਜਿੱਦਾਂ ਛੋਟਾ ਮੋਟਾ ਮੰਮਾ ਦੇ ਨਾਲ ਕੰਮ ਕਰਵਾ ਦੇਣਾ ਅਤੇ ਦਾਦੀ ਮੰਮਾ ਲਈ ਚਾਹ ਬਣਾ ਦੇਣੀ, ਇੱਦਾਂ ਛੋਟੇ ਮੋਟੇ ਕੰਮ ਕਰਵਾ ਦੇਣੇ।
ਜਿੱਦਾਂ ਤੁਹਾਡਾ ਰਿਜ਼ਲਟ ਆਇਆ, ਤੁਸੀਂ ਇੱਕਦਮ ਹੀ ਲਾਈਮਲਾਈਟ ਵਿੱਚ ਆ ਗਏ, ਕਿਉਂਕਿ ਪਹਿਲਾਂ ਤੁਹਾਡੀ ਜ਼ਿੰਦਗੀ ਜਿਹੜੀ ਸੀ ਬਹੁਤ ਸਮੂਥਲੀ ਚੱਲਦੀ ਸੀ, ਇੱਕਦਮ ਤੁਹਾਡੀ ਜ਼ਿੰਦਗੀ ਵਿੱਚ ਉਛਾਲ ਆਇਆ, ਤੁਹਾਨੂੰ ਅਖਬਾਰਾਂ ਵਾਲਿਆਂ ਨੇ ਅਪਰੋਚ ਕੀਤੀ, ਸਕੂਲ ਵਾਲੇ ਵਧਾਈਆਂ ਦਿੰਦੇ ਰਹੇ ਸੀ, ਜਿਹੜੇ ਤੁਹਾਡੇ ਫਰੈਂਡ ਸਰਕਲ ਉਹਨਾਂ ਦੇ ਪੇਰੈਂਟਸ ਆਣ ਕੇ ਤੁਹਾਨੂੰ ਮੁਬਾਰਕਬਾਦਾਂ ਦਿੰਦੇ, ਤੁਹਾਡੇ ਘਰਦਿਆਂ ਨੂੰ ਮੁਬਾਰਕਬਾਦਾਂ ਦਿੰਦੇ।
ਉਹ ਜਿਹੜੀ ਜ਼ਿੰਦਗੀ ਤੁਹਾਡੇ ਤੇ ਹੁਣ ਕੋਈ ਪ੍ਰੈਸ਼ਰ ਹੈਗਾ ਬਈ ਤੁਸੀਂ ਜਿਸ ਮੁਕਾਮ ਤੇ ਹੁਣ ਪਹੁੰਚੇ ਆ ਵੀ ਇਹਨੂੰ ਅੱਗੇ ਉੱਤੇ ਵਧਾਓਗੇ, ਕੀ ਸੋਚਦੇ ਆ ਵੀ ਜਿਹੜੀ ਪਹਿਲਾਂ ਜ਼ਿੰਦਗੀ ਸੀ ਵੀ ਜਦੋਂ ਤੁਸੀਂ ਪੜ੍ਹਦੇ ਸੀਗੇ ਰਿਜ਼ਲਟ ਆਉਣ ਤੋਂ ਪਹਿਲਾਂ ਉਹ ਸੌਖੀ ਸੀ ਜਾਂ ਹੁਣ ਜਿਹੜੀ ਪ੍ਰੈਸ਼ਰ ਤੁਹਾਡੇ ਤੇ ਹੈਗਾ ਇਹ ਕਿੱਦਾਂ ਹੈਂਡਲ ਕਰੋਗੇ ਤੁਸੀਂ?
ਹਾਂਜੀ, ਜਿੱਦਾਂ ਇੱਕ ਇਮੇਜ ਬਣ ਜਾਂਦੀ ਹੈ ਕਿ ਇਹ ਬੱਚਾ ਪੜ੍ਹਨ ਵਾਲਾ ਆ, ਅਤੇ ਉਸ ਇਮੇਜ ਨੂੰ ਬਰਕਰਾਰ ਰੱਖਣਾ ਬਹੁਤ ਔਖਾ ਆ ਅਤੇ ਉਹ ਲਈ ਮਿਹਨਤ ਕਰਨੀ ਪੈਂਦੀ। ਹੁਣ ਮੈਨੂੰ ਇਹ ਆ ਕਿ ਜਿੱਦਾਂ ਮੇਰੀ ਜੋ ਇਮੇਜ ਬਣੀ ਆ, ਮੈਂ ਉਹ 'ਤੇ ਹੀ ਰਵਾਂ।
ਠੀਕ ਆ ਜੀ। ਇੱਕ ਜਿੱਦਾਂ ਹੁਣ ਤੁਹਾਡਾ ਰਿਜ਼ਲਟ ਆਇਆ ਸੀਗਾ, ਉੱਥੇ ਸਾਰੇ ਇਲਾਕੇ ਨੂੰ ਸਾਰੇ ਇਲਾਕੇ ਨੂੰ ਜਾਂ ਪੰਜਾਬ ਵਾਲਿਆਂ ਨੂੰ ਜਾਂ ਜਿਹੜੇ ਤੁਹਾਡੇ ਪੇਰੈਂਟਸ ਉਹਨਾਂ ਨੂੰ ਤਾਂ ਬਹੁਤ ਖੁਸ਼ੀ ਹੁੰਦੀ ਆ। ਕੋਈ ਜਿੱਦਾਂ ਜਿਹੜਾ ਤੁਹਾਡਾ ਫਰੈਂਡ ਸਰਕਲ ਸੀ ਉਹਦੇ ਵਿੱਚ ਜਿੱਦਾਂ ਬੱਚੇ ਚ ਤੁਸੀਂ ਇਕੱਠੇ ਪੜ੍ਹਦੇ ਆ ਸਕੂਲ ਦੇ ਵਿੱਚ, ਉਹਨਾਂ ਨੇ ਵੀ ਤੁਹਾਨੂੰ ਮੁਬਾਰਕਬਾਦਾਂ ਦਿੱਤੀਆਂ?
ਹਾਂਜੀ, ਫੋਨ ਆਏ ਸੀ ਅਤੇ ਵੈਸੇ ਵੀ ਮਿਲੇ ਸਕੂਲ ਆਪਾਂ ਫਰੈਂਡਸ।
ਓਕੇ, ਜਿੱਦਾਂ ਕੀ ਤੁਸੀਂ ਇੱਕ ਗੱਲ ਇਹ ਦੱਸਿਓ ਵੀ ਤੁਸੀਂ ਇੰਨੀ ਵਧੀਆ ਅਚੀਵਮੈਂਟ ਪ੍ਰਾਪਤ ਕੀਤੀ ਆ, ਕੋਈ ਸਕੂਲ ਵਾਲਿਆਂ ਨੇ ਤੁਹਾਡਾ ਮਾਨ ਸਨਮਾਨ ਕੀਤਾ ਹੋਵੇ ਜਾਂ ਪਿੰਡ ਵਾਲਿਆਂ ਨੇ ਤੁਹਾਡਾ ਮਾਨ ਸਨਮਾਨ ਕੀਤਾ ਹੋਵੇ?
ਹਾਂਜੀ, ਸਕੂਲ ਵਾਲਿਆਂ ਨੇ ਵੀ ਕੀਤਾ ਅਤੇ ਸਪੋਰਟਸ ਕਲੱਬ ਭਾਲਟਾ ਗਣੇਸ਼ਪੁਰ ਅਤੇ ਸਾਡੇ ਪੰਚਾਇਤ ਦੇ ਮੈਂਬਰ, ਹੋਰ ਪਤਵੰਤੇ ਸੱਜਣ ਜਿਹੜੇ ਸਾਡੇ ਪਿੰਡ ਦੇ, ਉਹ ਸਾਡੇ ਘਰ ਆਏ ਸੀ, ਸਰਪੰਚ ਸਾਹਿਬ ਆਏ ਸੀ ਅਤੇ ਉਹਨਾਂ ਨੇ ਬਹੁਤ ਸਨਮਾਨ ਕੀਤਾ।
ਮੈਂ ਇੱਕ ਇੱਥੇ ਜਾਣਨਾ ਚਾਹੁੰਦਾ, ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ ਵੀ ਜਦੋਂ ਸਾਡੇ ਇੱਥੇ ਕੋਵਿਡ ਸੀਗਾ, ਕਰੋਨਾ ਕਾਲ ਜਿਹਨੂੰ ਕਹਿੰਦੇ ਆ ਆਪਾਂ, ਉਹ ਬਹੁਤ ਭਿਆਨਕ ਸੀ, ਹਰੇਕ ਲਈ ਬਹੁਤ ਦੁਖਦਾਈ ਸੀ, ਖਾਸ ਕਰਕੇ ਪੜ੍ਹਨ ਵਾਲੇ ਬੱਚਿਆਂ ਲਈ। ਤੁਹਾਡੇ ਨਾਲ ਉਸ ਸਮੇਂ ਵਿੱਚ ਕੀ ਕੁਝ ਬੀਤਿਆ, ਉਹ ਜਿਹੜਾ ਸਮਾਂ ਸੀਗਾ ਤੁਸੀਂ ਕਿੱਦਾਂ ਕੱਟਿਆ? ਕਿਉਂਕਿ ਸਕੂਲ ਜਿਹੜੇ ਤਕਰੀਬਨ ਜਿਹੜੇ ਆ ਉਹ ਬੰਦ ਹੀ ਸੀਗੇ, ਆਨਲਾਈਨ ਕਲਾਸਿਸ ਲੱਗਦੀਆਂ ਸੀਗੀਆਂ, ਉਹ ਜਿਹੜਾ ਰਿਦਮ ਸੀ ਤੁਹਾਡਾ ਪੜ੍ਹਾਈ ਦਾ ਉਹ ਟੁੱਟ ਗਿਆ ਸੀ, ਮੁੜ ਕੇ ਤੁਸੀਂ ਕਿੱਦਾਂ ਲੀਹ ਦੇ ਉੱਤੇ ਆਏ?
ਕਲਾਸਿਸ, ਔਨਲਾਈਨ ਕਲਾਸਿਸ ਦਾ ਫਾਇਦਾ ਤਾਂ ਹੈ, ਪਰ ਜੋ ਆਪਾਂ ਸਕੂਲ ਪ੍ਰੈਕਟੀਕਲ ਕਰਕੇ ਸਿੱਖਦੇ ਹਾਂ ਉਹ ਨਹੀਂ ਮੈਚ ਹੁੰਦਾ। ਸਿਕਸਥ ਸੈਵਨਥ ਦੇ ਵਿੱਚ ਕਰੋਨਾ ਸੀਗਾ ਅਤੇ ਏਟਥ ਦੇ ਵਿੱਚ ਫਿਰ ਰੈਗੂਲ ਰੈਗੂਲਰ ਹੋ ਗਏ ਸੀਗੇ ਅਤੇ ਏਟਥ ਦੇ ਵਿੱਚ ਵੀ ਫਿਰ ਰੈਗੂਲਰ ਹੋਣ ਤੋਂ ਬਾਅਦ ਫਿਰ ਮੇਰਾ ਪੰਜਾਬ 'ਚੋਂ ਥਰਟੀਨਥ ਰੈਂਕ ਆਇਆ ਸੀ। ਅਤੇ ਇੱਕ ਮੇਰੇ ਫਾਦਰ ਵੀ ਉਦੋਂ ਘਰ ਸੀ ਕਰੋਨਾ ਕਰਕੇ, ਅਤੇ ਫਾਦਰ ਮਦਰ ਦਾ ਬਹੁਤ ਸਪੋਰਟ ਰਿਹਾ ਅਤੇ ਉਹਨੇ ਇੰਡੀਵਿਜੂਅਲੀ ਮੈਨੂੰ ਇੰਟੈਂਸ਼ਨ ਦਿੱਤੀ ਅਤੇ ਮੇਰਾ ਫਿਰ ਉਹੀ ਮੈਂ ਮੁਕਾਮ ਹਾਸਿਲ ਕੀਤਾ।
ਬੱਚੀ ਨੇ ਦੱਸਿਆ ਸਾਨੂੰ ਵੀ ਜਦੋਂ ਕਰੋਨਾ ਕਾਲ ਸੀਗਾ ਉਦੋਂ ਘਰੇ ਬੈਠ ਕੇ ਕਲਾਸਾਂ ਲਾਈਆਂ ਤੇ ਇਹਨਾਂ ਦੇ ਫਾਦਰ ਤੇ ਮਦਰ ਨੇ ਬਹੁਤ ਸਪੋਰਟ ਕੀਤੀ। ਜਦੋਂ ਕਰੋਨਾ ਸਮਾਪਤ ਹੋਇਆ ਉਸ ਤੋਂ ਬਾਅਦ ਬੱਚੀ ਅੱਠਵੀਂ 'ਚ ਰੈਗੂਲਰ ਹੋ ਗਈ, ਤਾਂ ਉਦੋਂ ਵੀ ਪੰਜਾਬ ਵਿੱਚ ਇਹ ਤੇਰ੍ਹਵੇਂ ਨੰਬਰ ਤੇ ਬੱਚੀ ਆਈ ਸੀ। ਗਿਆ ਸਾਡੇ ਦਰਸ਼ਕਾਂ ਜਾਂ ਜਿਹੜੇ ਤੁਹਾਡੇ ਹਮ ਉਮਰ ਵਾ ਜਾਂ ਹਮ ਜਮਾਤੀ ਆ ਜਾਂ ਯੂਥ ਵਾ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ ਸਾਡੇ ਪਲੇਟਫਾਰਮ ਰਾਹੀਂ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਪੇਰੈਂਟਸ ਦੀ ਹਮੇਸ਼ਾ ਗੱਲ ਮੰਨੋ ਅਤੇ ਸੋਸ਼ਲ ਮੀਡੀਆ ਦੀ ਚੰਗੀ ਚੰਗੀ ਜਗ੍ਹਾ ਯੂਜ਼ ਕਰੋ ਸੋਸ਼ਲ ਮੀਡੀਆ ਨੂੰ। ਅਤੇ ਜਿਹੜਾ ਸਾਡਾ ਯੂਥ ਬਾਹਰ ਜਾ ਰਿਹਾ ਹੈ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਸਾਡੇ ਪੰਜਾਬ ਦੇ ਵਿੱਚ ਵੀ ਵਧੀਆ ਫਿਊਚਰ ਹੈ ਅਤੇ ਇੱਥੇ ਰਹਿ ਕੇ ਹੀ ਜੇਕਰ ਤੁਸੀਂ ਮਿਹਨਤ ਕਰੋਗੇ ਤਾਂ ਬਹੁਤ ਕੁਛ ਹੋ ਸਕਦਾ ਆ ਅਤੇ ਸੁਪਨੇ ਵੱਡੇ ਦੇਖਣੇ ਚਾਹੀਦੇ ਆ ਅਤੇ ਮਿਹਨਤ ਨਾਲ ਹੀ ਸਭ ਕੁਛ ਹੁੰਦਾ।
ਬੱਚੇ ਨੇ ਬਹੁਤ ਵੱਡੀ ਗੱਲ ਕਰ ਦਿੱਤੀ ਵੀ ਸੁਪਨੇ ਵੱਡੇ ਦੇਖੋ ਤੇ ਮਿਹਨਤ ਕਰੋ, ਕਿਉਂਕਿ ਮਿਹਨਤ ਸਦਕਾ ਹੀ ਸਭ ਕੁਝ ਵਾ। ਜੇ ਤੁਸੀਂ ਮਿਹਨਤ ਕਰੋਗੇ, ਚਾਹੇ ਉਹ ਆਪਣਾ ਪੰਜਾਬ ਵਾ, ਚਾਹੇ ਦੇਸ਼ ਵਾ, ਚਾਹੇ ਵਿਦੇਸ਼ ਵਾ, ਉੱਥੇ ਤੁਸੀਂ ਆਪਣੇ ਸੁਪਨੇ ਜਿਹੜੇ ਆ ਉਹ ਸਾਕਾਰ ਕਰ ਸਕਦੇ ਆ। ਸਾਡੀ ਦਿਲੀ ਕਾਮਨਾ ਆ Punjabi Studio ਦੀ ਸਾਰੀ ਟੀਮ ਵੱਲੋਂ ਵੀ ਇਹ ਜਿਹੜਾ ਬੱਚਾ ਆ ਆਪਣੇ ਜਿਹੜੇ ਸੁਪਨੇ ਆ ਉਹ ਫੁੱਲਫਿਲ ਕਰ ਸਕੇ, ਤੇ ਆਪਾਂ ਰੱਬ ਅੱਗੇ ਹੀ ਅਰਦਾਸ ਕਰਦੇ ਆ ਵੀ ਇਹਨੂੰ ਜਿੰਨੀਆਂ ਵੀ ਇਹ ਤਰੱਕੀਆਂ ਕਰਨੀਆਂ ਚਾਹੁੰਦਾ ਇਹ ਬੱਚਾ ਜ਼ਰੂਰ ਕਰੇ। ਤੇ ਹੁਣ ਆਪਾਂ ਗੱਲ ਕਰਾਂਗੇ ਇਹਨਾਂ ਦੇ ਮਾਤਾ ਪਿਤਾ ਜੀ ਉਹਨਾਂ ਦੇ ਨਾਲ। ਹਾਂਜੀ ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਤੁਹਾਡੀ ਬੇਟੀ ਨੇ ਇੰਨੇ ਵਧੀਆ ਮਾਰਕਸ ਪ੍ਰਾਪਤ ਕੀਤੇ ਆ, ਵਧੀਆ ਯਾਨੀ ਕਿ ਵੀ ਤੁਹਾਡੇ ਸੁਪਨੇ ਜਿਹੜੇ ਆ ਸਾਕਾਰ ਹੋਇਆ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਦੇਖੋ ਜੀ, ਇਹਦੇ ਜੋ ਰਿਜ਼ਲਟ ਆਉਣ ਨਾਲ ਬਹੁਤ ਮਾਣ ਮਹਿਸੂਸ ਹੋਇਆ, ਕਿਉਂਕਿ ਅਸੀਂ ਵੀ ਉਨੀ ਉਮੀਦ ਕਰਦੇ ਸੀ ਇਹਦੀ ਮਿਹਨਤ ਵੱਲ ਦੇਖ ਕੇ, ਕਿਉਂਕਿ ਜਿੰਨੀ ਇਹਨੇ ਬੱਚੇ ਨੇ ਮਿਹਨਤ ਕੀਤੀ ਹੈ, ਸਾਨੂੰ ਵੀ ਮਾਣ ਸੀਗਾ ਵੀ ਚਲੋ ਅਗਰ ਬੱਚਾ ਮਿਹਨਤ ਕਰਦਾ ਹੈ ਤਾਂ ਉਹਨੂੰ ਫਲ ਜ਼ਰੂਰ ਮਿਲਣਾ ਚਾਹੀਦਾ। ਔਰ ਹੁਣ ਉਸ ਦੇ ਜੋ ਰਿਜ਼ਲਟ ਤੋਂ ਬਾਅਦ 'ਚ ਬਹੁਤ ਖੁਸ਼ੀ ਹੋਈ ਹੈ। ਜਿੰਨੇ ਸਾਡੇ ਅਸੀਂ ਮਤਲਬ ਇਹ ਦੇਖੋ ਮਾਣ ਸਾਨੂੰ ਇਹ ਹੈ ਕਿ ਸਾਡੇ ਅਸੀਂ ਜਿੰਨੇ ਮੋਟੀਵੇਟ ਹੋਏ ਆ ਅਤੇ ਸਾਡੇ ਮਗਰ ਇੰਨੇ ਸਪੋਰਟਰ ਆਏ ਆ, ਠੀਕ ਹੈ ਨਾ, ਅਤੇ ਉਹਦੇ ਕਰਕੇ ਹੀ ਹੈਗਾ ਵੀ ਬੱਚੇ ਔਰ ਬੱਚੇ ਜਿਹੜਾ ਆ ਮਤਲਬ ਇਹ ਇੰਨਾ ਜ਼ਿਆਦਾ ਉਤਸ਼ਾਹਿਤ ਹੋਇਆ ਹੈਗਾ। ਹਾਂਜੀ।
ਤੁਸੀਂ ਬੱਚੇ ਦੀ ਜਿਹੜੀ ਇਹ ਅਚੀਵਮੈਂਟ ਆ ਉਹ ਤੋਂ ਕਾਫੀ ਖੁਸ਼ ਹੋ ਤੇ ਅੱਗੇ ਕੀ ਸੋਚਦੇ ਆ ਵੀ ਤੁਹਾਡਾ ਜਿਹੜਾ ਬੱਚਾ ਆ ਇਹ ਤੁਹਾਡੇ ਸੁਪਨੇ ਪੂਰੇ ਕਰੂਗਾ?
ਜੀ ਜੀ ਬਿਲਕੁਲ ਜੀ, ਕਿਉਂਕਿ ਦੇਖੋ ਜਦੋਂ ਇੱਕ ਵਾਰ ਇਹਨੇ ਇੱਕ ਸਟੈਪ ਲਿਆ ਹੈਗਾ, ਉਹ ਸਟੈਪ ਦੇ ਕਰਕੇ ਇਹਦੇ ਮਗਰ ਕਿੰਨੇ ਮਤਲਬ ਸਪੋਰਟਰ ਆ ਮਤਲਬ ਆਏ ਹੈਗੇ ਆ। ਹੁਣ ਵੀ ਆ, ਚਾਹੇ ਅਸੀਂ ਮਤਲਬ ਜੋ ਹੈ ਪਿੰਡ ਲੈਵਲ ਦੀ ਗੱਲ ਕਰੀਏ, ਚਾਹੇ ਕੋਈ ਆਪਣੇ ਮਤਲਬ ਕੋਈ ਵੀ ਮਤਲਬ ਜੋ ਸਪੋਰਟਰ ਹੈ, ਉਹ ਮਤਲਬ ਇਹੀ ਕਹਿ ਰਿਹਾ ਅਗਰ ਕੋਈ ਗਾਹਾਂ ਫੀਲਡ ਦੇ ਵਿੱਚ ਵੀ ਦਿੱਕਤ ਆਉਂਦੀ ਹੈ, ਬੱਚੇ ਨੂੰ ਦਿੱਕਤ ਆਉਂਦੀ ਹੈ, ਚਾਹੇ ਅਸੀਂ ਉਹਨੂੰ ਗਾਈਡ ਕਰਨਾ, ਕੁਛ ਕਰਨਾ, ਬੱਚੇ ਦੀ ਫੀਲਡ ਬਾਰੇ ਵਾਰ ਵਾਰ ਪੁੱਛਦੇ ਆ, ਅਤੇ ਉਹ ਤੋਂ ਸਾਨੂੰ ਵੀ ਮਤਲਬ ਜੋ ਹੈ ਮਤਲਬ ਖੁਦ ਅਸੀਂ ਸਾਨੂੰ ਜੋ ਗਾਈਡਲਾਈਨ ਵੀ ਮਿਲ ਰਹੀ ਹੈ ਔਰ ਸਾਨੂੰ ਹੌਸਲਾ ਅਫਜ਼ਾਈ ਵੀ ਸਾਡੀ ਹੋ ਰਹੀ ਹੈ।
ਜਿੱਦਾਂ ਕਿ ਹਰੇਕ ਪੇਰੈਂਟਸ ਦਾ ਅੱਜ ਕੱਲ੍ਹ ਜਿਹੜੇ ਬਹੁਤੇ ਪੇਰੈਂਟਸ ਆ ਉਹ ਇਹ ਸੋਚਦੇ ਆ ਵੀ ਸਾਡਾ ਬੱਚਾ ਬਾਹਰ ਜਾ ਕੇ ਸੈਟਲ ਹੋ ਜਾਏ।
ਜੀ ਜੀ।
ਤੁਸੀਂ ਆਪਣੇ ਬੱਚੇ ਬਾਰੇ ਇੱਦਾਂ ਨਹੀਂ ਸੋਚਿਆ?
ਨਹੀਂ ਦੇਖੋ ਜੀ, ਅਸੀਂ ਜਦ ਅਸੀਂ ਇੱਥੇ ਪੜ੍ਹਾਈ ਕਰਵਾ ਹੀ ਰਹੇ ਹਾਂ, ਚਾਹੇ ਮਤਲਬ ਦਸਵੀਂ ਤੱਕ ਕਰਵਾਈ ਆ, ਦੇਖੋ ਕਿੰਨਾ ਮਤਲਬ ਵਧੀਆ ਜੋ ਰਿਜ਼ਲਟ ਆਇਆ। ਔਰ ਉਸ ਤੋਂ ਬਾਅਦ ਅਸੀਂ ਹੋਰ ਉਮੀਦ ਕਰਦੇ ਹਾਂ ਕਿ ਪਲੱਸ ਵਨ ਹੈ, ਚਾਹੇ ਮਤਲਬ ਜਿਹਨੂੰ ਪਲੱਸ ਟੂ ਹੈ, ਉਹਦੇ ਵਿੱਚ ਵੀ ਜੋ ਹੈ ਟੋਪ ਕਰੇ। ਔਰ ਉਸ ਤੋਂ ਬਾਅਦ ਜੋ ਅਗਲੇ ਫੀਲਡ ਦੀ ਮਤਲਬ ਇਹਦੀ ਜੋ ਹੈ ਪੜ੍ਹਾਈ ਹੈ, ਉਹਦੇ ਵਿੱਚ ਵੀ ਅਗਰ ਇਹ ਮਤਲਬ ਵਧੀਆ ਚੱਲਦੀ ਹੈ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਅਸੀਂ ਇਹੀ ਹੈ ਉਮੀਦ ਸਾਡੇ ਲਈ ਇਹੀ ਬਾਹਰ ਹੈ। ਬਾਕੀ ਦੇਖੋ, ਮੈਂ ਇਸ ਚੈਨਲ ਦੇ ਥਰੂ ਇਹ ਮੈਂ ਮਤਲਬ ਬੱਚੇ, ਚਾਹੇ ਇਸ ਬੱਚੇ ਦੇ ਹਮ ਉਮਰ ਨੇ, ਚਾਹੇ ਉਹਨਾਂ ਦੇ ਪੇਰੈਂਟਸ ਹੈ, ਮੈਂ ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਅਗਰ ਆਪਣੇ ਬੱਚੇ ਨੂੰ ਅਸੀਂ ਹੁਣ ਤੱਕ ਮਤਲਬ ਫੁੱਲਾਂ ਵਾਂਗ ਹੀ ਰੱਖਦੇ ਆ, ਚਾਹੇ ਮਤਲਬ ਸਾਰੇ ਪੇਰੈਂਟਸ ਦੀ ਗੱਲ ਕਰਦਾ ਮੈਂ, ਅਤੇ ਆਪਣੇ ਆਪਣੇ ਬੱਚੇ ਨੂੰ ਫੁੱਲਾਂ ਵਾਂਗ ਰੱਖਦੇ ਆ, ਉਸ ਤੋਂ ਬਾਅਦ ਫਿਰ ਅਸੀਂ ਬੱਚੇ ਨੂੰ ਮਤਲਬ ਜੋ ਹੈ ਇਕੱਲਿਆਂ ਨੂੰ ਇੰਡੀਪੈਂਡੈਂਟਲੀ ਅਸੀਂ ਇੰਨੇ ਜ਼ਿਆਦਾ ਪੈਸੇ ਖਰਚ ਕਰਕੇ ਬਾਹਰ ਭੇਜਦੇ ਹਾਂ, ਔਰ ਉਹ ਵੀ ਅੱਖਾਂ ਤੋਂ ਪਰੇ ਹੈ। ਫਿਰ ਬੱਚਾ ਉੱਥੇ ਪੜ੍ਹਦਾ ਹੈ, ਕਿੰਨੇ ਮਤਲਬ ਜੋ ਹੈ ਸਟਰਗਲ ਕਰਦਾ ਹੈ। ਉਸ ਤੋਂ ਬਾਅਦ ਵੀ ਫਿਰ ਅਸੀਂ ਉਹਨਾਂ ਉਸ ਸਰਕਾਰਾਂ 'ਤੇ ਡਿਪੈਂਡ ਹੈ ਕਿ ਮਤਲਬ ਬੱਚਾ ਸੈੱਟ ਹੋਏਗਾ, ਨਹੀਂ ਹੋਏਗਾ। ਫਿਊਚਰ ਹਮੇਸ਼ਾ ਬੱਚੇ ਦਾ ਦਾਅ 'ਤੇ ਲੱਗਾ ਰਹਿੰਦਾ। ਔਰ ਮੈਂ ਤਾਂ ਇਹੀ ਮਤਲਬ ਸਾਰੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਬੱਚੇ ਨੂੰ ਇੱਥੇ ਆਪਣੇ ਅੱਖਾਂ ਦੇ ਸਾਹਮਣੇ ਰੱਖ ਕੇ ਉਹਨਾਂ ਦੀ ਪੂਰੀ ਸਪੋਰਟ ਕਰੀਏ, ਚਾਹੇ ਮਤਲਬ ਪੜ੍ਹਾਈ ਦਾ ਮਤਲਬ ਮਾਮਲਾ ਹੈ, ਚਾਹੇ ਉਹਨਾਂ ਦੀ ਹੈਲਥ ਦਾ ਮਾਮਲਾ ਹੈ, ਔਰ ਹਰ ਇੱਕ ਪਾਸੋਂ ਅਸੀਂ ਸਪੋਰਟ ਕਰਕੇ ਬੱਚੇ ਨੂੰ ਇੱਥੇ ਆਪਾਂ ਮਤਲਬ ਜੋ ਨਾ ਕਾਮਯਾਬ ਕਰ ਦਈਏ। ਹਾਂਜੀ।
ਵੀਰ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਹਮ ਉਮਰ ਜਿਹੜੇ ਬੱਚੇ ਦੇ ਪੇਰੈਂਟਸ ਆ ਉਹਨਾਂ ਨੂੰ, ਜਾਂ ਜਿਹੜੇ ਸਾਡੇ ਵਰਗੇ ਜਿੱਦਾਂ ਹੁਣ ਆਪਾਂ ਵੀ ਵੀਰ ਦੇ ਹਾਣੀ ਆ, ਉਹਨਾਂ ਨੂੰ ਇਹ ਸੁਨੇਹਾ ਦਿੱਤਾ ਵੀ ਆਪਾਂ ਆਪਣੀਆਂ ਜਿੱਦਾਂ ਅੱਖਾਂ ਦੇ ਸਾਹਮਣੇ ਬੱਚੇ ਨੂੰ ਰੱਖ ਕੇ ਵਧੀਆ ਪੜ੍ਹਾਈਏ, ਕਿਉਂਕਿ ਪੰਜਾਬ ਦੇ ਵਿੱਚ ਵੀ ਫਿਊਚਰ ਬਹੁਤ ਵਧੀਆ ਹੈ। ਕਿਉਂਕਿ ਤੁਸੀਂ ਮੀਡੀਆ ਰਿਪੋਰਟਾਂ ਦੇਖ ਸਕਦੇ ਆ ਵੀ ਚਾਹੇ ਉਹ ਯੂਰਪ ਆ, ਚਾਹੇ ਉਹ ਇੰਗਲਿਸ਼ ਕੰਟਰੀਆਂ ਆ, ਉੱਥੇ ਹੁਣ ਜਿਹੜੀ ਇਕੋਨਮੀ ਉਹ ਪਹਿਲਾਂ ਵਾਲੀ ਨਹੀਂ ਹੈਗੀ। ਤਾਂ ਬਾਈ ਵੀਰ ਨੇ ਬਹੁਤ ਵਧੀਆ ਸੁਨੇਹਾ ਦਿੱਤਾ ਵੀ ਬੱਚੇ ਨੂੰ ਆਪਣੇ ਕੋਲ ਰੱਖ ਕੇ ਵੀ ਉਹਨੂੰ ਇੱਥੇ ਪੰਜਾਬ ਵਿੱਚ ਰਹਿ ਕੇ ਆਪਣੇ ਪੈਰਾਂ ਤੇ ਖੜਾ ਹੋਣਾ ਚਾਹੀਦਾ ਆ। ਭੈਣ ਜੀ, ਤੁਹਾਡਾ ਕੀ ਨਾਮ ਹੈ?
ਜੀ, ਮੇਰਾ ਨਾਮ ਰਜਨੀ ਬੱਲਾ ਜੀ।
ਤੁਹਾਡੀ ਗੁੱਡੀਆਂ ਨੇ ਇੰਨੀ ਵਧੀਆ ਅਚੀਵਮੈਂਟ ਪ੍ਰਾਪਤ ਕੀਤੀ ਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ ਤੇ ਤਾਂ ਬੱਚੇ ਤੇ?
ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ ਜੀ, ਬਹੁਤ ਮਾਣ। ਜਿੱਦਾਂ ਸਾਰੇ ਘਰ ਆਉਂਦੇ ਆ, ਸਾਨੂੰ ਇੰਨੀਆਂ ਵਧਾਈਆਂ ਦਿੰਦੇ ਆ। ਸਕੂਲ ਵੀ ਗਏ ਆ ਅਸੀਂ, ਸਾਨੂੰ ਫਿਰ ਜਿੱਥੇ ਗਰਲਸ ਸਕੂਲ ਐਡਮਿਸ਼ਨ ਲਈ ਉਹਨਾਂ ਨੇ ਸਪੈਸ਼ਲ ਫੋਨ ਕਰਕੇ ਸਾਨੂੰ ਬੁਲਾਇਆ ਕਿ ਇੱਥੇ ਆਓ। ਉਹਨਾਂ ਨੇ ਵੀ ਇਹਦਾ ਮਾਣ ਸਤਿਕਾਰ ਕੀਤਾ ਅਤੇ ਸਾਨੂੰ ਮਤਲਬ ਅਸੀਂ ਸੋਚਿਆ ਨਹੀਂ ਸੀ ਕਿ ਇੱਥੇ ਤੱਕ ਪਹੁੰਚੂਗੀ ਅਤੇ ਸਾਡਾ ਨਾਮ ਇੰਨਾ ਰੋਸ਼ਨ ਕਰੂਗੀ।
ਜਿੱਦਾਂ ਬੱਚੇ ਨੇ ਵੀ ਪਹਿਲਾਂ ਦੱਸਿਆ ਸੀ ਵੀ ਉਹ ਘਰ ਵਿੱਚ ਆਣ ਕੇ ਤੁਹਾਡੇ ਨਾਲ ਮਾੜਾ ਮੋਟਾ ਹੱਥ ਵਟਾ ਦਿੰਦੇ ਸੀਗੇ, ਵੀ ਹੁਣ ਜਿੱਦਾਂ ਬੱਚੇ ਨੇ ਹੁਣ ਅਗਲੀ ਕਲਾਸ ਵਿੱਚ ਜਾਣਾ ਆ, ਕੀ ਤੁਸੀਂ ਉਹਨੂੰ ਪੜ੍ਹਨ ਦਾ ਮੌਕਾ ਦਓਗੇ ਜਾਂ ਕਿਉਂਕਿ ਜਿੱਦਾਂ ਆਪਾਂ ਪਿੰਡਾਂ ਨੂੰ ਬਿਲੋਂਗ ਕਰਦੇ ਆ, ਸਾਡੇ ਇਹ ਹੁੰਦਾ ਵੀ ਬੱਚਾ ਕੁਛ ਨਾ ਕੁਛ ਘਰ ਵਿੱਚ ਜ਼ਰੂਰ ਕਰੇ, ਤੁਸੀਂ ਕਿੱਦਾਂ ਸੋਚਦੇ ਆ ਵੀ ਬੱਚੇ ਨੂੰ ਪੜ੍ਹਨ ਲਿਖਣ ਵਾਲੇ ਪਾਸੇ ਹੁਣ ਤੁਸੀਂ ਲਾਉਣਾ ਜਾਂ ਆਪਣੇ ਨਾਲ ਤੁਸੀਂ ਘਰ ਵਿੱਚ ਕੰਮ ਕਰਾਓਗੇ ਉਹਦੇ ਕੋਲੋਂ?
ਹਾਂਜੀ। ਨਹੀਂ, ਜਿੱਦਾਂ ਇਹਨੂੰ ਕੁਕਿੰਗ ਦਾ ਸ਼ੌਂਕ ਤਾਂ ਹੈਗਾ ਆ ਅਤੇ ਮੈਨੂੰ ਇਹ ਆ ਵੀ ਚਲੋ ਪੜ੍ਹਦੀ ਤਾਂ ਹੈਗੀ ਆ, ਨਾਲ ਨਾਲ ਥੋੜ੍ਹਾ ਕੰਮ ਵੀ ਘਰ ਦਾ ਬੱਚੇ ਨੂੰ ਆਉਣਾ ਚਾਹੀਦਾ ਹੈ, ਕਿਉਂਕਿ ਕੁੜੀਆਂ ਦਾ ਖਾਸ ਕਰਕੇ ਵਿਆਹ ਕੇ ਦੂਜੇ ਘਰ ਜਾਣਾ ਹੁੰਦਾ ਹੈ। ਅਤੇ ਇਹਨੂੰ ਥੋੜ੍ਹਾ ਜਿਹਾ ਤਾਂ ਅਸੀਂ ਸ਼ਾਮ ਨੂੰ ਜਿੱਦਾਂ ਮੈਂ ਕਿਚਨ 'ਚ ਕੰਮ ਕਰਦੀ ਹਾਂ, ਥੋੜ੍ਹਾ ਮੇਰੇ ਕੋਲ ਖੜ੍ਹ ਕੇ ਸਿੱਖ ਲੈਂਦੀ ਆ ਕੰਮ, ਅਤੇ ਫਿਰ ਛੁੱਟੀ ਵਾਲੇ ਦਿਨ ਜਿੱਦਾਂ ਇਹਨੇ ਮੇਰੇ ਨਾਲ ਥੋੜ੍ਹਾ ਕੰਮ ਕਰਵਾ ਦਿੰਦੀ ਹੈ ਘਰ ਦਾ।
ਜਦੋਂ ਤੁਹਾਡਾ ਬੱਚਾ ਮੈਰਿਟ ਵਿੱਚ ਆ ਗਿਆ, ਸਾਕ ਸੰਬੰਧੀਆਂ ਦੇ ਫੋਨ ਆਏ ਸੀ?
ਹਾਂਜੀ। ਹਾਂਜੀ, ਬਹੁਤ ਫੋਨ ਆਏ ਸਾਨੂੰ, ਦੋ ਦਿਨ ਤਾਂ ਸਾਡੇ ਤੋਂ ਫੋਨ ਵੀ ਚਾਰਜ ਨਹੀਂ ਸੀ ਹੁੰਦਾ, ਇੰਨੇ ਫੋਨ ਆਉਂਦੇ ਸੀਗੇ। ਬਹੁਤ ਖੁਸ਼ੀ ਹੁੰਦੀ ਸੀ ਉਦੋਂ ਸਾਨੂੰ।
ਹੁਣ ਗੱਲ ਕਰਦੇ ਆ ਰਿਤਿਕਾ ਦੇ ਭਰਾ, ਛੋਟੇ ਭਰਾ ਨਾਲ। ਕੀ ਨਾਮ ਆਪਣਾ ਪੁੱਤਰ ਜੀ?
ਮੇਰਾ ਨਾਮ ਹਰਜੋਤ ਸਿੰਘ।
ਜਿੱਦਾਂ ਜਦੋਂ ਪਤਾ ਲੱਗਾ ਵੀ ਤੁਹਾਡੀ ਜਿਹੜੀ ਭੈਣ ਵਾ ਉਹਨੇ ਇੰਨੇ ਵਧੀਆ ਮਾਰਕਸ ਲੈ ਕੇ ਦਸਵੀਂ ਪਾਸ ਕੀਤੀ ਆ, ਉਦੋਂ ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਬਹੁਤ ਵਧੀਆ ਮਹਿਸੂਸ ਹੋਇਆ, ਮਾਣ ਹੋਇਆ।
ਤੁਹਾਡੀ ਜਿਹੜੀ ਭੈਣ ਵਾ ਉਹ ਪੜ੍ਹਨ 'ਚ ਬਹੁਤ ਹੁਸ਼ਿਆਰ ਵਾ, ਤੁਸੀਂ ਵੀ ਪੜ੍ਹਨ ਵਿੱਚ ਹੁਸ਼ਿਆਰ ਹੋ,
ਹਾਂਜੀ, ਮੈਂ ਵੀ ਹੁਸ਼ਿਆਰ ਹਾਂ।
ਤੇ ਤੁਹਾਨੂੰ ਇਹ ਹੈਲਪ ਕਰਾ ਦਿੰਦੀ ਹੁੰਦੀ ਸੀ ਹੋਮਵਰਕ ਕਰਾਉਣ ਵਿੱਚ?
ਹਾਂ ਹਾਂਜੀ, ਦੀਦੀ ਨੇ ਮੈਨੂੰ ਬਹੁਤ ਹੈਲਪ ਕਰਾਈ ਮੇਰੀ ਹੁਣ ਤੱਕ, ਹਜੇ ਤੱਕ।
ਤੁਹਾਡੀ ਭੈਣ ਨੇ ਜਾਣੀ ਕਿ ਤੁਹਾਡੇ ਮੂਹਰੇ ਇੱਕ ਟੀਚਾ ਰੱਖ ਦਿੱਤਾ ਆ, ਕੀ ਤੁਸੀਂ ਉਹ ਟੀਚੇ ਨੂੰ ਅੱਗੇ ਵਧਾਉਂਗੇ ਵੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲੂਗੇ, ਵੀ ਜਿੱਦਾਂ ਤੁਹਾਡੀ ਸਿਸਟਰ ਜਿਹੜੀ ਆ ਉਹ ਮੈਰਿਟ ਵਿੱਚ ਆਈ ਆ, ਤੁਸੀਂ ਵੀ ਚੰਗੇ ਨੰਬਰ ਲਓਗੇ ਤਾਂ ਮੈਰਿਟ ਵਿੱਚ ਆਉਂਗੇ?
ਹਾਂਜੀ, ਮੈਂ ਆਪਣੇ ਸਿਸਟਰ ਦੇ ਨਕਸ਼ੇ ਕਦਮ 'ਤੇ ਤੁਰੂੰਗਾ, ਉਹਦੇ ਵਾਂਗੂ ਮੈਰਿਟ 'ਚੋਂ ਵੀ ਅੱਛੇ ਨੰਬਰ ਲਊਂਗਾ।
ਹੁਣ ਗੱਲ ਕਰਦੇ ਆ ਰਿਤਿਕਾ ਦੀ ਦਾਦੀ ਜੀ ਹੋਣਾ ਨਾਲ। ਦਾਦੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕਿੰਨਾ ਕੁ ਮਾਣ ਮਹਿਸੂਸ ਹੋਇਆ ਆਪਣੀ ਪੋਤੀ ਤੇ ਜਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਡੀ ਪੋਤੀ ਵਧੀਆ ਨੰਬਰ ਲੈ ਕੇ ਪਾਸ ਹੋ ਗਈ ਆ?
ਬਹੁਤ ਬਹੁਤ ਜਿਸ ਵੇਲੇ ਮੇਰੇ ਬੇਟੇ ਦਾ ਫੋਨ ਆਇਆ ਮੈਨੂੰ, ਉਹਨਾਂ ਤੋਂ ਮੈਨੂੰ ਪਤਾ ਚੱਲਿਆ ਕਿ ਮੇ ਮੇਰੀ ਪੋਤੀ ਮੈਰਿਟ ਵਿੱਚ ਆਈ ਆ। ਨਾਲੇ ਮੈਨੂੰ ਇੰਨਾ ਖੁਸ਼ੀ ਹੋਈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੋਈ।
ਇਹ ਜਿੱਦਾਂ ਜਿਹੜੇ ਬੱਚੇ ਆ, ਇਹ ਤੁਹਾਡੀ ਸੇਵਾ ਕਰਦੇ ਆ?
ਹਾਂਜੀ, ਬਹੁਤ ਜ਼ਿਆਦਾ, ਬਹੁਤ। ਮੈਂ ਕਹਿੰਦੀ ਇੱਦਾਂ ਦੇ ਬੱਚੇ ਹਰ ਇੱਕ ਨੂੰ ਮਾਲਕ ਦੇਵੇ।
ਜਿੱਦਾਂ ਰਿਤਿਕਾ ਨੇ ਦੱਸਿਆ ਵੀ ਮੈਂ ਆਪਣੀ ਦਾਦੀ ਨੂੰ ਚਾਹ ਪਿਲਾ ਦਿੰਦੀ ਹੁੰਦੀ ਸੀ ਸਕੂਲੋਂ ਆਣ ਕੇ।
ਹਾਂਜੀ। ਹਾਂਜੀ, ਜਿਸ ਵਕਤ ਮੈਂ ਕਹਾਂ ਉਸੇ ਵੇਲੇ।
ਤੁਸੀਂ ਖੁਸ਼ ਹੋ ਇਸ ਪ੍ਰਾਪਤੀ ਤੋਂ, ਆਪਣੀ ਪੋਤੀ ਦੀ ਪ੍ਰਾਪਤੀ ਤੋਂ?
ਹਾਂ, ਹਾਂਜੀ ਹਾਂਜੀ ਹਾਂਜੀ, ਸਾਰਿਆਂ ਵੱਲੋਂ ਮੈਂ ਖੁਸ਼ ਹਾਂ। ਬਹੁਤ ਮੈਨੂੰ ਇਹਦੀ ਖੁਸ਼ੀ ਹੋਈ। ਇਹ ਮਾਲਕ ਕਹਿੰਦੇ ਹੁੰਦੇ ਆ, ਰਾਤ ਦੁਗਣੀ ਦਿਨ ਕੋਈ ਚੌਗਣਾ, ਮਾਲਕ ਇਹਨੂੰ ਤਰੱਕੀ ਬਖਸ਼ੇਗਾ। ਬਸ ਮੇਰੀ ਤਾਂ ਇਹੀ ਦੁਆ ਆ ਇਹਨਾਂ ਨੂੰ। ਬਹੁਤ ਅੱਛੇ ਬੱਚੇ ਆ।
ਦਰਸ਼ਕੋ, ਤੁਸੀਂ ਦੇਖਿਆ ਵੀ ਜਿੱਦਾਂ ਦਾ ਰਿਤਿਕਾ ਦੀ ਦਾਦੀ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ, ਕਿਉਂਕਿ ਇਹ ਸੁਭਾਵਿਕ ਆ, ਕਿਉਂਕਿ ਉਹ ਬਜ਼ੁਰਗ ਆ, ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ ਆਪਣੀ ਪੋਤੀ ਦੇ ਉੱਤੇ।
ਹਾਂਜੀ।
ਤੇ ਬਸ ਇਹੀ ਸੁਨੇਹਾ ਆ ਸਾਰੇ ਦਰਸ਼ਕਾਂ ਨੂੰ, ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ ਵੀ ਪੰਜਾਬ ਵਿੱਚ ਵੀ ਫਿਊਚਰ ਬਹੁਤ ਆ। ਤੁਸੀਂ ਆਪਣੇ ਬੱਚੇ ਦੀ ਜਿਹੜੀ ਆ ਉਹ ਪ੍ਰਤਿਭਾ ਨੂੰ ਪਹਿਚਾਣੋ, ਕਿਉਂਕਿ ਇੱਧਰ ਵੀ ਬਹੁਤ ਲਾਈਨਾਂ ਆ ਜਿਹਦੇ ਵਿੱਚ ਤੁਹਾਡਾ ਬੱਚਾ ਸਫਲ ਹੋ ਸਕਦਾ ਆ। ਸੋ ਸਾਡੀ punjabi studio ਦੀ ਟੀਮ ਜਿਹੜੀ ਆ ਬਹੁਤ ਮੁਬਾਰਕਬਾਦ ਦਿੰਦੀ ਆ ਰਿਤਿਕਾ ਦੇ ਪਰਿਵਾਰ ਨੂੰ, ਉਹਨਾਂ ਦੇ ਜਿੰਨੇ ਵੀ ਫਰੈਂਡਸ ਵਾ, ਜੇ ਜਿਸ ਪਿੰਡ ਤੋਂ ਉਹ ਬਿਲੋਂਗ ਕਰਦੀ ਆ, ਉਹ ਵੀ ਵਧਾਈ ਦੇ ਪਾਤਰ ਵਾ, ਕਿਉਂਕਿ ਤਾਂ ਅਸੀਂ ਇਹੀ ਚਾਹੁੰਦੇ ਆ ਵੀ ਜਿਹੜੀ ਰਿਤਿਕਾ ਆ ਉਹ ਦਿਨ ਰਾਤ ਦੁੱਗਣੀ ਚੌਗਣੀ ਤਰੱਕੀ ਕਰੇ। ਦੇਖਦੇ ਰਹੋ punjabi studio, ਪੰਜ ਆਬਾਂ ਦੀ ਧਰਤੀ ਤੋਂ।